ਲਿਆ ਤਲੀ ਹੋਈ ਚੀਜ਼ ਤੁਸੀਂ ਲਿਆਤੀ ਮੈਨੂੰ।
ਤਲੀ ਭਾਜੀ ਕੋਈ ਨਾ, ਫੇਰ ਕਿਹੜੀ ਗੱਲ, ਖਾਓ ਭਾਜੀ, ਸਾਰਾ ਕੁਝ ਚੱਲਦਾ ਇੱਥੇ
ਤੁਸੀਂ ਖਾ ਲੈਂਦੇ ਹੋ? ਨਹੀਂ, ਉਹ ਮੈਂ ਕਿਹਾ ਪਲੇਅਰ ਤਾਂ ਖਾਂਦੇ ਨਹੀਂ ਨਾ ਹੁੰਦੇ।
ਭਾਜੀ, ਸਾਰਾ ਕੁਝ ਚੱਲਦਾ ਭਾਜੀ, ਪਲੇਅਰਾਂ ਨੂੰ ਹਰ ਇੱਕ ਚੀਜ਼ ਮਾਫ ਹੈ ਭਾਜੀ।
ਲਓ ਫਿਰ, ਲਓ, ਪਲੇਅਰਾਂ ਨੂੰ ਸਾਰਾ ਕੁਝ ਮਾਫ ਹੈ।
ਲਓ ਭਾਜੀ ਖਾਓ। ਹੋਰ ਹੋਰ ਭਾਜੀ, ਇਦਾਂ ਦੀ ਨਹੀਂ ਕੋਈ ਗੱਲ, ਜੇ ਮਿਹਨਤ ਬੰਦੇ ਦੀ ਕੀਤੀ ਆ
ਹਾਂ।
ਜੋ ਮਰਜ਼ੀ ਖਾ ਸਕਦਾ। ਰੋਜ਼ ਵੀ ਨਹੀਂ ਭਾਜੀ, ਕੱਚੇ ਕੱਚੇ ਖਾ ਲਓ,
ਹੂੰ ਹੂੰ
ਕਿਤੇ ਇੱਕ ਅੱਧਾ ਦਿਨ ਹੁੰਦਾ ਕਿਤੇ ਖਾ ਲੋਗੇ, ਰੋਜ਼ ਰੋਜ਼ ਵੀ ਨਹੀਂ ਖਾ ਹੁੰਦਾ ਇਹੋ ਜਿਹੀ ਚੀਜ਼, ਫਿਰ ਤਾਕਤ ਵਾਲੀ ਚੀਜ਼ ਹੀ ਖਾਣੀ ਪੈਂਦੀ ਆ
ਹਾਂ, ਤਾਕਤ ਵਾਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਹੁੰਦੀਆਂ?
ਭਾਜੀ। ਇੱਦਾਂ ਹੁਣ ਤਾਂ ਠੰਡ ਆ, ਬਦਾਮ ਬਦੂਮ, ਜਿੱਦਾਂ ਆਂਡੇ ਉਂਡੇ ਦਲੀਆ ਬਣਾ ਲਿਆ, ਜਾਂ ਵੇ ਪ੍ਰੋਟੀਨ ਜਾਂ ਗੇਨਰ ਕੋਈ ਉਹ ਯੂਜ਼ ਕਰਦੇ ਆ, ਵਿਟਾਮਿਨ ਨਾਲ ਹੋ ਗਿਆ, ਮਲਟੀ ਵਿਟਾਮਿਨ, ਫਿਸ਼ ਆਇਲ, ਇੱਦਾਂ ਦੀਆਂ ਚੀਜ਼ਾਂ ਜਿਹੜੀ ਨੈਚੁਰਲ ਡਾਈਟ, ਮੱਖਣੀ, ਘੇ, ਦੁੱਧ ਹਨਾ, ਜਾਂ ਉਹ ਬੱਕਰੇ ਦਾ ਅਚਾਰ ਭਾਜੀ ਪਾ ਲਈਦਾ ਵਾ, ਜਿੱਦਾਂ ਡਰਾਈ ਕਰਕੇ ਉਹਨੂੰ ਤੇਲ 'ਚ ਫਰਾਈ ਕਰਕੇ, ਜਿੱਦਾਂ ਹੁਣ ਕਈ ਮੁ ਇਹ ਭਾਜੀ ਹਾਂ ਤਿਆਰ ਕਰਵਾ ਲਈਦਾ, ਹਲਵਾਈ ਜਿੱਦਾਂ ਮੁੰਡਾ ਹੈਗਾ ਉਹ ਤੋਂ ਤਰਵਾ ਤਿਆਰ ਕਰਵਾ ਲਈਦਾ, ਜਾਂ ਦੇਸੀ ਆਯੁਰਵੈਦਿਕ ਸਵਰਮ ਹੋ ਗਈ ਜਾਂ ਸੋਨਾ ਚਾਂਦੀ।
ਹੂੰ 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 ਇਹ ਫਿਰ ਤੁਸੀਂ ਆਪ ਬਣਾਉਂਦੇ ਹੋ? ਹੂੰ ਹੂੰ
ਲੋਕੀ ਪਲੇਅਰ ਭੱਜਦੇ ਆ ਹੋਰ ਚੀਜ਼ਾਂ ਨੂੰ, ਸਪਲੀਮੈਂਟ ਖਾ ਲਈਏ, ਹੋਰ ਗਲਤ ਚੀਜ਼ਾਂ, ਗਲਤ ਨੌਲੇਜ ਮਿਲਣ ਲੱਗ ਜਾਂਦੀ ਆ ਉਹਨਾਂ ਨੂੰ, ਗਲਤ ਪਾਸੇ ਜਾਂਦੇ ਹਨਾ।
ਹੂੰ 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 ਹੂੰ
ਜਿਹੜੀ ਘਰ ਦੀ ਖੁਰਾਕ ਹੈ ਉਹੀ ਵਧੀਆ, ਜਿਹੜੀ ਨੈਚੁਰਲ ਚੀਜ਼ਾਂ ਖਾਓ, ਮੀਟ ਮੂਟ ਘਰੇ ਬੱਕਰੇ ਦਾ ਅਚਾਰ ਪਾ ਲਓ, ਸਰ੍ਹੋਂ ਤੇਲ ਫਰਾਈ ਕਰਕੇ ਵਧੀਆ ਕੋਈ ਜਾਣ ਪਛਾਣ ਵਾਲਾ ਉਹ ਤੋਂ ਬਣਵਾ ਲਓ, ਦਸ ਬਾਰਾਂ ਕਿਲੋ ਉਹ ਖਾਓ, ਜਿਹੜੀ ਤਾਕਤ ਵਾਲੀ ਚੀਜ਼ ਆ
ਹੂੰ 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 ਹੂੰ।
ਹਨਾ। ਤੇ ਵਧੀਆ ਨੌਲੇਜ ਦਿਓ, ਇਹ ਨਹੀਂ ਹੈਗਾ ਜੇ ਮੈਂ ਅੱਜ ਚੀਜ਼ ਗਲਤ ਕਰਦਾ ਮੈਂ ਕਿਸੇ ਨੂੰ ਗਲਤ ਗਾਈਡ ਕਰੀ ਜਾਵਾਂ।
ਤੇ ਤੁਹਾਡੇ ਕਦੇ ਆਇਆ ਨਹੀਂ ਦਿਮਾਗ 'ਚ ਵੀ ਮੈਂ ਵੀ ਕੁਛ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲਾਂ, ਜੇ ਬਾਡੀ ਬਣ ਜੇ, ਵੱਡਾ ਭਾਰ ਹੋ ਜੇ ਮੇਰਾ?
ਨਹੀਂ ਭਾਜੀ, ਬੋਡੀ ਕਰਨੀ ਭਾਜੀ ਨੰਬਰ ਚਾਹੀਦਾ, ਬੋਡੀ ਨੇ ਕੀ ਕਰਨਾ ਉੱਥੇ, ਜਾਂ ਨੰਬਰ ਇੱਦਾਂ ਹੀ ਮਿਲੀ ਜਾਂਦਾ, ਬੋਡੀ ਕੀ ਕਰਨੀ ਹੈ
ਹੂੰ, ਸਹੀ ਹੈ।
ਹਨਾ। ਗੇਮ ਤਾਂ ਨੰਬਰ ਦੀ ਆ, ਨੰਬਰ ਚਾਹੀਦਾ ਵਾ ਹਨਾ।
ਹੂੰ
ਬੋਡੀ ਨੇ ਉੱਥੇ ਹੀ ਕਰਨਾ, ਬੋਡੀ ਭਾਵੇਂ ਜਿੱਡੀ ਮਰਜ਼ੀ ਹੈ, ਵੱਡੀਆਂ ਵੱਡੀਆਂ ਬੋਡੀਆਂ ਨਾਲ ਡਿੱਗ ਪੈਂਦੇ ਆ।
ਹੂੰ ਵਜਨ ਕਿੰਨਾ ਤੁਹਾਡਾ?
ਵਜਨ ਭਾਜੀ ਹੋਣਾ ਮੇਰਾ ਇਸ ਟਾਈਮ ਹੁਣ ਬਿਆਸੀ ਤਿਰਾਸੀ ਕਿਲੋ ਭਾਜੀ, ਚੁਰਾਸੀ ਕਿਲੋ।
ਮੈਨੂੰ ਲੱਗਦਾ ਕੋਈ ਬਾਹਲਾ ਇੱਦਾਂ ਕਿਤੇ ਵਧਿਆ ਵੀ ਨਹੀਂ ਹੋਣਾ ਵੀ ਇਹਨੂੰ ਸੌ ਤੋਂ ਉੱਤੇ ਗਿਆ।
ਨਹੀਂ ਭਾਜੀ, ਇੱਥੇ ਥੋੜਾ ਵੈਦਰ ਕਰਕੇ ਵੀ ਟਾਈਮ ਥੋੜਾ ਹੋ ਜਾਂਦਾ,
ਹੂੰ
ਜਿੱਦਾਂ ਇੱਥੇ ਆ ਕੇ weight ਥੋੜਾ ਲੂਜ਼ ਹੁੰਦਾ ਇੱਥੇ ਆ ਕੇ।
ਹੂੰ ਹੂੰ ਅੱਛਾ, ਲੂਜ਼ ਹੁੰਦਾ ਇੱਥੇ ਆ ਕੇ, ਉੱਥੇ ਵੱਧ ਜਾਂਦਾ ਅਮਰੀਕਾ 'ਚ।
ਹਾਂਜੀ ਹਾਂਜੀ, ਇੱਥੇ ਆ ਕੇ ਲੂਜ਼ ਹੁੰਦਾ weight ਥੋੜਾ, ਉੱਥੇ ਵਾਧਾ ਜਾ ਕੇ ਭਾਜੀ, ਕੋਈ ਖਰਾਬ ਪਾਣੀ ਦਾ ਫਰਕ ਹੈ ਭਾਜੀ ਉੱਥੇ, ਕਿਉਂਕਿ ਇੱਥੇ ਹੁਣ ਤੁਹਾਨੂੰ ਪਤਾ ਖਰਾਕ ਪਾਣੀ ਕਿੱਦਾਂ ਦੀ ਆ, ਡਾਇਆ ਯੂਰੀਆ ਮਿਲਦਾ, ਹੋਰ ਤਾਂ ਕੁਛ ਨਹੀਂ, ਕਿਉਂਕਿ ਔਰਗੈਨਿਕ ਚੀਜ਼ਾਂ ਬਹੁਤ ਘੱਟ ਆ ਆਪਣੇ, ਔਰਗੈਨਿਕ ਤਾਂ ਕੋਈ ਬੀਜਦਾ ਹੀ ਨਹੀਂ,
ਓਕੇ। ਹਾਂ। ਹੂੰ ਹਾਂ, ਇਹ ਤਾਂ। ਹੂੰ ਹੂੰ
ਜਾਂ ਸਪਰੇਆਂ ਵਾਲਾ ਜਾਂ ਆਹ ਕੁਛ ਹੈ, ਇਹ ਤਾਂ ਲਾਭ ਲੱਭ ਕੇ ਭਾਜੀ ਖਾਣੀ ਪੈਂਦੀ ਹੈ, ਜਾਂ ਘਰੇ ਬੀਜ ਲਓ ਖੱਤਿਆਂ ਜਾਂ ਆਪੇ, ਜਾਂ ਔਰਗੈਨਿਕ ਉਹ ਖਾ ਸਕਦੇ ਹਾਂ ਆਪਾਂ
ਹੂੰ ਤੁਸੀਂ ਕੋਸ਼ਿਸ਼ ਕਰਦੇ ਹੋ ਇਸ ਚੀਜ਼ ਵਾਸਤੇ ਵੀ ਆਰਗੈਨਿਕ ਚੀਜ਼ਾਂ?
ਘਰੇ ਭਾਜੀ। ਹਾਂਜੀ ਘਰੇ ਹੈਗੀਆਂ ਭਾਜੀ, ਰੂੜੀ ਰੂੜੀ ਖਿਲਾਰ ਕੇ ਦਾਲ ਸਬਜ਼ੀ ਆਪਦੀ, ਗਾਜਰਾਂ ਗੁਜਰਾਂ, ਮੂਲੀਆਂ, ਧਨੀਆ ਧੁਨੀਆ, ਹਰ ਇੱਕ ਸਬਜ਼ੀ, ਬਦਾਮ ਬਦੂਮ ਬੀਜੇ ਹੋਏ ਵਿੱਚੇ।
ਹੂੰ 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 ਹੂੰ
ਹਾਂਜੀ ਟਰਾਈ ਕਰੀਦੀ ਆ ਘਰੇ ਔਰਗੈਨਿਕ ਚੀਜ਼ਾਂ ਉਗਾਉਣ ਦੀ।
ਹੂੰ ਸ਼ੁਕਰੀਆ ਭਾਜੀ, ਤੁਸੀਂ ਬਹੁਤ ਸਮਾਨ ਲਿਆਤਾ ਸਾਨੂੰ,
ਆ ਲਓ ਲਓ, ਛਕੋ ਛਕੋ ਭਾਈ।
ਸ਼ੁਕਰੀਆ ਜਨਾਬ।
ਨਹੀਂ ਨਹੀਂ
ਆ ਚਾਹ ਵਾਲਾ ਕੰਮ ਤਾਂ ਵਧੀਆ ਕੀਤਾ ਯਾਰ।
ਹੋਰ ਦੱਸੋ ਕੀ ਚਾਹੀਦਾ ਕੁਛ ਖਾਣ ਨੂੰ ਭਾਜੀ?
ਬਸ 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 ਭਰਾ, ਬਹੁਤ ਹੋ ਗਿਆ। ਆ ਲਓ ਲੈ।
ਕੋਈ ਗੱਲ ਨਹੀਂ ਉਸਤਾਦ, thank you.
ਸਹੀ ਗੱਲ ਹੈ। ਅੱਛਾ।
ਇਹ ਖੁਰਾਕ ਹੀ ਘਰ ਦੀ ਭਾਰੀ ਜ਼ਰੂਰੀ ਆ ਬਸ।
ਹੂੰ
ਜਦੋਂ ਗਰਮੀਆਂ ਹੁੰਦੀਆਂ ਬਦਾਮ ਨੂੰ ਰਗੜ ਕੇ ਪੀ ਲਓ, ਜਾਂ ਵਧੀਆ ਜੇ ਤੁਹਾਡਾ ਕੋਈ ਬਾਹਰ ਰਿਸ਼ਤੇਦਾਰ ਹੈ ਉਹ ਤੋਂ ਸਪਲੀਮੈਂਟ ਮੰਗਾ ਲਓ, ਕਿਉਂਕਿ ਇੱਥੇ ਵੇ ਪ੍ਰੋਟੀਨ ਜਾਂ ਕੁਛ ਵੀ ਸਪਲੀਮੈਂਟ ਆ ਸਾਰੀ ਡੁਪਲੀਕੇਟ ਆ ਭਾਜੀ।
ਹੂੰ ਹੂੰ
ਖਾਓਗੇ ਬਿਮਾਰ ਹੋਵੋਗੇ, ਕੋਈ ਨਹੀਂ ਫਾਇਦਾ ਹੈਗਾ। ਉਹਦੇ ਨਾਲ ਕੋਈ ਜੇ ਤੁਹਾਨੂੰ ਜਾਣਦਾ ਵਾ ਵਧੀਆ ਜਾਂ ਬਾਹਰ ਬਾਹਰੋਂ ਕਿਸੇ ਤੋਂ ਹੈ ਨਾ ਮੰਗਾ ਲਓ ਜਾਂ ਪਾਰਸਲ ਕਰਾ ਲਓ, ਕੋਈ ਜਾਣ ਪਛਾਣ ਵਾਲਾ ਉਹਨੂੰ ਪੈਸੇ ਦੇ ਦਿਓ।
ਹੂੰ ਹੂੰ ਹੂੰ
ਕੋਈ ਇਹ ਚੀਜ਼ਾਂ ਭਾਜੀ ਤੁਹਾਨੂੰ ਪਤਾ ਹੀ ਇੰਡੀਆ ਦੇ ਵਿੱਚ ਨਕਲੀ ਵੱਧ ਵਿਕਦੀ, ਅਸਲੀ ਘੱਟ ਮਿਲਦੀ ਹੈ।
ਹਾਂ ਹਾਂ ਹਾਂ।
ਨਕਲੀ ਮਿਲਦੀ ਜਿੱਥੇ ਮਰਜ਼ੀ ਦੇਖ ਲਓ।
ਹੂੰ, ਬਿਲਕੁਲ। ਹੂੰ, ਨਕਲੀ।
ਕਿ ਪਲੇਅਰਾਂ ਨੂੰ ਵੀ ਥੋੜ੍ਹਾ ਜਿਹਾ ਹੈ ਨਾ, ਥੋੜ੍ਹਾ ਇਹ ਚੀਜ਼ ਨੂੰ ਇਗਨੋਰ ਕਰਨਾ ਚਾਹੀਦਾ, ਵਧੀਆ ਚੀਜ਼ ਖਾਣ।
ਹੂੰ ਹੂੰ ਤੁਹਾਡੇ ਤੋਂ ਪੁੱਛਦੇ ਆ ਪਲੇਅਰ ਕੁਛ ਆ ਕੇ ਵੀ ਕੀ ਖਾਈਏ ਪੀਏ?
ਪਲੇਅਰ ਪੁੱਛਦੇ ਵੀ ਆ ਭਾਜੀ, ਫਿਰ ਪਲੇਅਰ ਸਿੱਧਾ ਹੀ ਭਾਜੀ ਸਪਲੀਮੈਂਟ ਕਿਹੜਾ ਲਵਾਂ,
ਉਹ ਪਹਿਲਾ ਆਪਸ਼ਨ ਹੀ ਤੁਹਾਨੂੰ ਇਹ ਵੀ ਸਪਲੀਮੈਂਟ।
ਆਪਸ਼ਨ ਹੀ ਇਹ ਦਿੰਦੇ ਆ ਭਾਜੀ ਕਿ ਮੈਂ ਉਹਨਾਂ ਨੂੰ ਇਹ ਲੱਗਦਾ ਕਿ ਸਪਲੀਮੈਂਟ ਨਾਲ ਇਹ ਦੁੱਲਾ ਖੇਡਦਾ ਹੋਊਗਾ। ਜੇ ਮਿਹਨਤ ਹੋਊ ਦੁੱਲਾ ਖੇਡੂਗਾ, ਸਪਲੀਮੈਂਟ ਵੀ ਕੀ ਕਰੂਗਾ, ਭਾਵੇਂ ਬੈੱਡ 'ਤੇ ਬੈਠਾ ਸਪਲੀਮੈਂਟ ਖਾਈ ਜਾ, ਕੀ ਕਰੂਗਾ ਜੇ ਮਿਹਨਤ ਹੀ ਹੈ ਨਹੀਂ।
ਹੂੰ ਹੂੰ ਹੂੰ
ਮਿਹਨਤ ਨੰਬਰ ਵਨ 'ਤੇ ਮਿਹਨਤ ਹੈ, ਦੂਜੇ ਨੰਬਰ 'ਤੇ ਖੁਰਾਕ ਆ।
ਹੂੰ
ਜੇ ਮਿਹਨਤ ਹੋਊਗੀ ਫੇਰ ਹੀ ਖੁਰਾਕ ਲੱਗੂਗੀ।
ਹੂੰ ਹੂੰ ਕੱਲੀ ਖੁਰਾਕ ਨਾਲ ਵੀ ਗੱਲ ਨਹੀਂ ਬਣਨੀ।
ਜੇ ਹੁਣ ਇਕੱਲੀ ਖੁਰਾਕ ਐਵੇਂ ਭਾਜੀ ਅਟੈਕ ਕਰਾਉਣ ਵਾਲਾ ਕੰਮ, ਇਕੱਲੀ ਖੁਰਾਕ ਹੀ ਖਾਈ ਗਏ, ਮਿਹਨਤ ਹੈ ਨਹੀਂ ਤਾਂ ਵੀ।
ਹੂੰ ਹੂੰ
ਕੰਬੀਨੇਸ਼ਨ ਬਣਨਾ ਚਾਹੀਦਾ ਚੀਜ਼ ਦਾ ਨਾ, ਕੰਬੀਨੇਸ਼ਨ ਦਾ ਹੋਵੇ ਕਿਸੇ ਚੀਜ਼ ਦਾ ਹੈ ਨਾ।
ਬਿਲਕੁਲ ਹੋਣਾ ਚਾਹੀਦਾ।
ਹੁਣ ਜੇ ਕਿਸੇ ਚੀਜ਼ ਦਾ ਕੰਬੀਨੇਸ਼ਨ ਹੀ ਹੈ ਨਹੀਂ, ਉਹ ਚੀਜ਼ ਕਿੱਦਾਂ ਚੱਲੂਗੀ?
ਹੂੰ, ਇਹ ਤਾਂ ਹੈ। ਜਿੰਨੀ ਜਿੰਨੀ ਖੁਰਾਕ ਲੈ ਰਹੇ ਹੋ ਉਨੀ ਪ੍ਰੈਕਟਿਸ ਜ਼ਰੂਰੀ ਹੈ, ਉਨੀ ਉਨੀ ਜ਼ਿਆਦਾ ਮਿਹਨਤ।
ਹਾਂ, ਓਨੀ ਪ੍ਰੈਕਟਿਸ ਹੋਣੀ ਚਾਹੀਦੀ ਹੈ। ਹਾਂਜੀ ਹਾਂ, ਓਨੀ ਮਿਹਨਤ ਭਾਜੀ।
ਹਾਂ, ਸਹੀ ਗੱਲ ਹੈ। ਹੂੰ, ਪਰ ਉਹ ਪਲੇਅਰ ਤਾਂ ਪੁੱਛਦੇ ਹੋਣਗੇ ਤੁਹਾਨੂੰ ਹਨਾ ਵੀ, ਪਰ
ਬਹੁਤ ਭਾਜੀ, ਬਹੁਤ ਸਾਰੇ ਪਲੇਅਰ ਭਾਜੀ ਹੋਰ ਵੀ ਮੁੰਡੇ ਆਪਣੇ ਹੈ ਨਾ,
ਹੂੰ
ਨਵੇਂ ਮੁੰਡੇ ਵੀ ਪੁੱਛਦੇ ਆ ਹੈ ਨਾ ਜਿਹੜੇ।
ਬਹੁਤਿਆਂ ਬਹੁਤਿਆਂ 'ਚ ਤੇ ਬਹੁਤਿਆਂ 'ਚ ਦੁੱਲੇ ਵਹਿਮ ਵੀ ਹੈ ਕਿ ਸ਼ਾਇਦ ਕੋਈ ਟੀਕੇ ਲਾ ਕੇ ਤੇ ਇਹ ਚੀਜ਼ਾਂ ਨਾਲ ਹੈ।
ਉਹ ਨਹੀਂ ਨਹੀਂ ਭਾਜੀ ਯਾਰ, ਜੇ ਟੀਕਿਆਂ ਵਾਲਾ ਕੰਮ ਹੁੰਦਾ, ਮੈਂ ਤਾਂ ਕਿਹਾ ਭਾਜੀ ਜਿੱਥੇ ਮਰਜ਼ੀ ਦੱਸੋ ਬਾਈ, ਡਰੱਗ ਟੈਸਟ ਡੋਪ ਲੈਣਾ ਕਿੱਥੇ ਲੈਣਾ ਸੀ ਉੱਥੇ ਦੇ ਦਿੰਦੇ ਹਾਂ। ਜੇ ਦੁਨੀਆ ਨੂੰ, ਜੇ ਹੁਣ ਦੁਨੀਆ ਮੰਨ ਨਹੀਂ ਸਕਦੀ ਫਿਰ ਕਿੱਦਾਂ ਯਕੀਨ ਦਵਾ ਦਈਏ ਭਾਜੀ, ਸਮਝਦਾ ਭਾਜੀ ਹਨਾ।
ਹੂੰ, ਪਰ ਇਹ ਉਹਨਾਂ ਦਾ ਵਹਿਮ ਹੈ ਨਾ, ਇਹ ਤਾਂ ਵਹਿਮ ਹੈ ਨਾ ਉਹਨਾਂ।
ਇਹ ਸਭ ਵਹਿਮ ਹੈ ਭਾਜੀ ਉਹਨਾਂ ਦਾ ਸਭ।
ਹੂੰ
ਜੇ ਕਹੂਗਾ ਟੀਕਾ ਲਾ ਕੇ, ਜਾਂ ਜੇ ਮਿਹਨਤ ਹੀ ਹੈ ਨਹੀਂ, ਟੀਕਾ ਵੀ ਕੀ ਕਰੂਗਾ
ਹੂੰ ਜ਼ਰੂਰ ਸਹੀ।
ਹਨਾ। ਤੁਸੀਂ ਮਿਹਨਤ ਤਾਂ ਕਰੋ, ਜੇ ਪਲੇਅਰ ਦੀ ਮਿਹਨਤ ਆ ਤਾਂ ਹਰ ਇੱਕ ਚੀਜ਼ ਪੂਰੀ ਹੋ ਜਾਂਦੀ। ਮਿਹਨਤ ਆ, ਭਾਵੇਂ ਖੁਰਾਕ ਨਾ ਵੀ ਹੋਵੇ ਤਾਂ ਵੀ ਬੰਦਾ ਤਗੜਾ।
ਹੂੰ
ਹੁਣ ਸਾਡੇ ਹਾਲਾਤ ਘਰਾਂ ਦੇ ਇੱਦਾਂ ਸੀ ਪਹਿਲਾਂ ਕਿ ਖੁਰਾਕ ਘੱਟ ਹੁੰਦੀ, ਮਿਹਨਤ ਜ਼ਿਆਦਾ ਸੀ ਹਨਾ
ਹੂੰ ਅੱਛਾ, ਸ਼ੁਰੂ ਚ ਇਸ ਤਰ੍ਹਾਂ ਦੇ ਹਾਲਾਤ ਰਹੇ।
ਹਨਾ।
ਹੂੰ
ਅਤੇ ਸੁੱਕੀ ਰੋਟੀ ਖਾ ਕੇ, ਰੋਟੀ ਖਾ ਕੇ ਇੱਦਾਂ ਹੀ ਖੇਡੀ ਗਏ ਭਾਜੀ। ਹੌਲੀ ਹੌਲੀ ਜਦੋਂ ਮਾੜਾ ਮੋਟਾ ਖੇਡਣ ਲੱਗ ਗਏ ਆ, ਪਹਿਲਾਂ ਵੇਟ ਤੋਂ ਸਟਾਰਟ, ਹੌਲੀ ਹੌਲੀ ਅਗਾਂਹ ਹਾਰ ਕੇ ਪਹਿਲੇ ਆ ਜਾਣਾ, ਹੌਲੀ ਹੌਲੀ ਕਿਤੇ ਦੋ ਚਾਰ ਸੌ ਮਿਲ ਗਿਆ ਕਿਤੇ ਰੱਖ ਲਿਆ, ਤਾਂ ਹੌਲੀ ਹੌਲੀ ਚਲੋ ਬਾਬੇ ਦੀ ਕਿਰਪਾ ਨਾਲ ਚੱਲ ਪਿਆ, ਚਾਰ ਪੈਸੇ ਆਉਣ ਵਾਲੇ, ਖੁਰਾਕ ਵੀ ਖਾਣ ਲੱਗ ਗਏ, ਪੈਸੇ ਸਾਂਭਣ ਲੱਗ ਗਏ।
ਹੂੰ ਹੂੰ ਹੂੰ
ਇਹ ਚੀਜ਼ਾਂ ਜ਼ਰੂਰੀ ਆ। ਖੁਰਾਕ ਤਾਂ ਹੁਣ ਹੁਣ ਕੋਈ ਵੀ ਪਲੇਅਰ ਆ ਖਾਊਗਾ, ਰੈਸਟ ਕਰੂਗਾ, ਵਧੀਆ ਖੁਰਾਕ ਖਾਊਗਾ। ਜੇ ਮਾੜੀ ਚੀਜ਼ ਖਾਊਗਾ ਤੇ ਲੰਬਾ ਟਾਈਮ ਨਹੀਂ ਚੱਲੂਗਾ
ਹੂੰ
ਹੈ ਨਾ। ਜੇ ਵਧੀਆ ਖੁਰਾਕ ਖਾਊਗਾ, ਵਧੀਆ ਚੀਜ਼ਾਂ ਖਾਊਗਾ ਹੈ ਨਾ, ਧਿਆਨ ਰੱਖੂਗਾ, ਕੇਅਰ ਕਰਨਗੇ, ਬੰਦਾ ਲੌਂਗ ਟਾਈਮ ਖੇਡਦਾ।
ਹੂੰ ਹੂੰ ਹੂੰ।